ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜੀ ਹੋਈ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ, ਤੁਹਾਡੇ ਚੈਨਲ ਦਾ ਨਾਮ Monika Dhawan Official ਹੈ। ਜਿਨ੍ਹੇ ਜਿਨ੍ਹੇ ਮੈਨੂੰ ਫੋਲੋ ਨਹੀਂ ਕੀਤਾ, ਉਹ ਮੈਨੂੰ ਫੋਲੋ ਕਰ ਲਵੋ Monika Dhawan Official ਤੇ। ਜਿਨ੍ਹਾਂ ਨੇ ਮੈਨੂੰ YouTube ਤੇ ਨਹੀਂ ਕੀਤਾ, ਉਹ ਵੀ ਮੈਨੂੰ YouTube ਤੇ ਵੀ ਕਰ ਸਕਦੇ ਨੇ। ਸੇਮ ਪੇਜ ਰਹੇਗਾ ਸਾਡਾ Monika Dhawan Official। ਹਾਂਜੀ, ਕੱਲ੍ਹ ਸੰਡੇ ਦਾ ਦਿਨ ਸੀ ਔਰ ਮੈਂ ਨਾ ਥੋੜ੍ਹਾ ਲਾਈਵ ਨਹੀਂ ਹੋ ਪਾਈ। ਕੱਲ੍ਹ ਥੋੜ੍ਹਾ ਫਾਦਰ ਡੇ ਵੀ ਸੀ ਔਰ ਫਾਦਰ ਡੇ ਦੇ ਵਿੱਚ ਥੋੜ੍ਹਾ ਜਿਹਾ ਮਨ ਨੂੰ ਇਮੋਸ਼ਨਸ ਹੋ ਚੁੱਕੀ ਸੀ। ਜਿੱਥੇ ਕਹਿੰਦੇ ਨਾ ਘਰਦਿਆਂ ਦੀ ਤੇ ਪਿਤਾ ਦੀ, ਮਾਂ ਦੀ, ਕਿਸੇ ਰਿਸ਼ਤੇ ਦੀ ਵੀ ਜੋ ਤੁਹਾਡੇ ਲਈ ਬਹੁਤ ਗਹਿਰਾਈ ਭਰਿਆ ਹੋਵੇ, ਤੇ ਉਹ ਕਿਤੇ ਨਾ ਕਿਤੇ ਦਿਲ ਦੇ ਵਿੱਚ ਨਾ ਯਾਦ ਆ ਜਾਂਦੀ ਹੈ। ਔਰ ਜਦੋਂ ਯਾਦ ਆਉਂਦੀ ਹੈ ਨਾ, ਤੇ ਉਹ ਬਹੁਤ ਕੁਛ ਦਿਖਾ ਕੇ ਜਾਂਦੀ ਹੈ। ਬੇਸ਼ੱਕ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਹੀ ਸੀ, ਪਰ ਉਸ ਟਾਈਮ ਮੈਂ ਜਾਣਦੀ ਹਾਂ ਜਾਂ ਮੇਰਾ ਮਨ ਜਾਣਦਾ ਕਿ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਲਾਈਫ ਦੁਬਾਰਾ ਤੋਂ ਉਹੀ ਸੀਨ ਜ਼ਿੰਦਗੀ ਦਾ ਜੋ ਜਾ ਚੁੱਕਿਆ, ਵਾਪਸ ਮੁੜ ਕੇ ਮੇਰੇ ਕੋਲ ਆਇਆ ਹੈ। ਔਰ ਉਸ ਚੀਜ਼ ਦਾ ਅਹਿਸਾਸ ਮੈਂ ਬਹੁਤ ਜ਼ਿਆਦਾ ਫੀਲ ਕਰ ਰਹੀ ਸੀ, ਬਹੁਤ ਜ਼ਿਆਦਾ। ਔਰ ਇਸ ਲਈ ਮੈਂ ਮਤਲਬ ਕੱਲ੍ਹ ਦਾ ਲਾਈਵ ਵੀਡੀਓਜ਼ ਮਤਲਬ ਜ਼ਰੂਰੀ ਨਹੀਂ ਸਮਝਿਆ ਤੁਹਾਡੇ ਨਾਲ ਪਾਉਣਾ। ਤੇ ਬਹੁਤ ਜਲਦੀ ਲਾਈਵ ਵੀਡੀਓ ਤੁਹਾਡੇ ਨਾਲ ਮੈਂ ਆਵਾਂਗੀ ਤੇ ਬਹੁਤ ਸਾਰੀਆਂ ਅਸੀਂ ਜਿਹੜੀਆਂ ਵੀ ਆ ਸਾਂਝੀਆਂ ਗੱਲਾਂ, ਉਹ ਬਾਤਾਂ ਕਰਾਂਗੇ ਤੁਹਾਡੇ ਨਾਲ। ਹਾਂਜੀ, ਤੁਸੀਂ ਬਾਕੀ ਪਰਿਵਾਰ ਸਮੇਤ ਸਭ ਠੀਕ ਠਾਕ ਹੋ, ਤੰਦਰੁਸਤ ਹੋ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਪਰਿਵਾਰ ਸਮੇਤ ਵਧੀਆ ਵਧੀਆ ਆਪਣੇ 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 ਘਰ ਰਹੋ। ਬਾਕੀ ਮੌਸਮ ਨੂੰ ਲੈ ਕੇ ਦੇਖਿਆ ਜਾਵੇ ਤੇ ਮੌਸਮ ਲਗਭਗ ਬਹੁਤ ਹੀ ਵਧੀਆ ਹੋ ਚੁੱਕਿਆ ਹੈ। ਸਤਿਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੋ ਗਈ ਕਿ ਉਹਨਾਂ ਨੇ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਢਾਲ ਨੂੰ ਢਾਲ ਦਿੱਤਾ। ਤੇ ਬਾਕੀ ਮਕਲੋਡਗੰਜ ਸਾਈਡ ਵਗੈਰਾ, ਕਸੌਲੀ ਸਾਈਡ ਤੇ ਐਂਡ ਹੋਰ ਵੀ ਹਿਮਾਚਲ ਕੁਛ ਜਿਹੜੇ ਇਲਾਕੇ ਹੈਗੇ ਨੇ, ਉੱਧਰ ਬਰਸਾਤਾਂ ਹੋਣ ਕਾਰਨ ਜਿਹੜਾ ਕਿ ਆਪਣੇ ਅੰਮ੍ਰਿਤਸਰ ਦਾ ਮੌਸਮ ਹਲਕਾ ਜਿਹਾ ਮਤਲਬ ਵਧੀਆ ਤੇ ਵਧੀਆ ਵਧੀਆ ਹੋ ਗਿਆ ਹੈ <laughs> ਮੌਸਮ। ਸੋ ਬਾਕੀ ਮੈਂ ਬਹੁਤ ਕੁਝ ਕਹਿਣਾ ਚਾਹੁੰਦੀ ਹਾਂ। ਕਹਿਣ ਲਈ ਤਾਂ ਤੁਹਾਨੂੰ ਪਤਾ ਗੱਲਾਂ ਨਹੀਂ ਇਨਸਾਨ ਦੀਆਂ ਮੁੱਕਦੀਆਂ, ਇਨਸਾਨ ਮੁੱਕ ਜਾਂਦਾ ਹੈ। ਤੇ ਇਸ ਲਈ ਮੈਂ ਸੋਚਿਆ ਚਲੋ ਬੈਠੇ ਬੈਠੇ ਲਾਈਵ ਤੁਹਾਡੇ ਨਾਲ ਗੱਲਬਾਤ ਕਰ ਲੈਂਦੀ ਹਾਂ। ਥੋੜ੍ਹੀ ਦੇਰ ਪਹਿਲਾਂ ਹੀ ਮੈਂ ਮਤਲਬ ਕਲੋਥਿੰਗ ਵਾਸ਼ ਆਪਣੀ ਕੰਪਲੀਟ ਕਲੀਅਰ ਕਰਕੇ ਆਈ ਸੀ, ਤਾਂ ਨੀਚੇ ਆਈ ਤੇ ਇੱਕ ਚਾਹ ਦਾ ਕੱਪ ਪਕੜਿਆ, ਜਿਹੜਾ ਕਿ ਚਾਹ ਇੱਕ ਮੇਰੀ ਜ਼ਿੰਦਗੀ ਦਾ ਉਹ ਅਮਲ ਹੈ ਜਿਸ ਨਾਲ ਮੇਰੀ ਸਾਰੀ ਜ਼ਿੰਦਗੀ ਦੀ ਸਟਾਰਟਿੰਗ ਸਟਾਰਟਸ ਹੁੰਦੀ ਹੈ। ਤੇ ਸਭ ਤੋਂ ਵੱਡੀ ਗੱਲ ਕਿ ਸਵੇਰੇ ਉੱਠਦਿਆਂ ਸਾਰ ਇੱਕ ਕੱਪ ਚਾਹ ਦਾ ਮਿਲ ਜਾਵੇ ਤੇ ਇਸ ਤਰ੍ਹਾਂ ਹੁੰਦਾ ਕਿ ਪਤਾ ਨਹੀਂ ਸਰੀਰ ਦੀ ਕਿੰਨੀ ਕੁ ਮਤਲਬ ਜਿਹੜੀ ਹੈ ਨਾ ਪਾਵਰ, ਜਿਹਨੂੰ ਕਹਿੰਦੇ ਸ਼ਕਤੀ, ਬਿਲਕੁਲ ਸ਼ਕਤੀ, ਉਹ ਇੱਕ ਇਸ ਚਾਹ ਦੇ ਕੱਪ ਦੇ ਸਕੂਨ ਨਾਲ ਮਿਲਦੀ ਹੈ। ਤੇ ਸ਼ਾਮ ਦੀ ਚਾਹ ਵੀ ਅਗਰ ਜੇ ਇਸੀ ਸ਼ਾਮ ਦੀ ਚਾਹ ਮਿਲ ਜਾਵੇ ਤੇ ਰਾਤ ਦੀ ਫਿਰ ਜਿਹੜੀ ਰੋਟੀ ਪਾਣੀ ਕਿਚਨ ਦਾ ਕੰਪਲੀਟ ਕੰਮ ਹੁੰਦਾ ਨਾ, ਉਹ ਇਸੇ ਨਾਲ ਹੀ ਤਾਕਤ ਆਉਂਦੀ ਹੈ, ਬਹੁਤ ਜ਼ਿਆਦਾ ਤਾਕਤ ਆਉਂਦੀ ਹੈ। ਤੇ ਜਿਸ ਕਾਰਨ ਕਿ ਮਤਲਬ ਹੋਰ ਵੀ ਜ਼ਿਆਦਾ ਬਾਡੀ ਸਾਡਾ ਮੇਨਟੇਨ ਐਂਡ ਸੈਟਿੰਗਸ ਹੋ ਜਾਂਦਾ।
ਕੁਛ ਲੋਕ ਕਹਿੰਦੇ ਨੇ ਕਿ ਅਸੀਂ ਚਾਹ ਵਗੈਰਾ ਨਹੀਂ ਪੀਂਦੇ। ਮੈਂ ਤਾਂ ਧੰਨ ਆ ਉਹਨਾਂ ਲੋਕਾਂ ਤੇ ਕਿ ਲੋਕ ਉਹ ਚਾਹ ਨਹੀਂ ਪੀਂਦੇ, ਚਾਹ ਦੇ ਬਗੈਰ ਕਿੱਦਾਂ ਰਹਿੰਦੇ ਹੋਣਗੇ। ਔਰ ਅਸੀਂ ਲੋਕ ਆ ਕਿ ਜਿਹੜਾ ਸਾਨੂੰ ਸਾਰਾ ਦਿਨ 'ਚ ਰੋਟੀ ਮਿਲੇ ਨਾ ਮਿਲੇ, ਪਰ ਚਾਹ ਜ਼ਰੂਰ ਮਿਲਣੀ ਚਾਹੀਦੀ ਹੈ। ਤੇ ਚਾਹ ਵੀ ਮਤਲਬ ਇਸ ਤਰ੍ਹਾਂ ਦੀ ਹੋਵੇ ਕਿ ਮਤਲਬ ਬਿਲਕੁਲ ਰਿੱਝੀ ਹੋਵੇ, ਬਿਲਕੁਲ ਰਿੱਝੀ ਹੋਵੇ, ਇੱਕਦਮ ਐ ਕੰਪਲੀਟ ਟੂ ਕੰਪਲੀਟ ਕਮਲੀ ਹੋਈ ਹੋਵੇ ਚਾਹ ਰਿੱਝ ਰਿੱਝ ਕੇ, ਤੇ ਉਸ ਚਾਹ ਦਾ ਮਜ਼ਾ ਆਉਂਦਾ ਹੈ। ਤੇ ਬਾਕੀ ਉਹ ਬੋਲਣ ਲਈ ਤਾਂ ਬਹੁਤ ਕੁਛ ਹੈ, ਪਰ ਕੱਲ੍ਹ ਮੈਂ ਜੋ ਵੀਡੀਓ ਬਣਾਇਆ ਸੀ ਨਾ, ਉਹ ਵੀ ਕਿਸੇ ਨੂੰ ਦਿਖਾਉਣ ਲਈ ਨਹੀਂ ਸੀ ਬਣਾਇਆ ਜਾਂ ਆਪਣੀ ਲਾਈਫ ਨੂੰ ਟੱਚ ਕਰਨ ਲਈ ਨਹੀਂ ਸੀ ਬਣਾਇਆ। ਉਹ ਸਿਰਫ ਇੱਕ ਮੇਰੇ ਇਮੋਸ਼ਨ ਸੀ ਜਿਹੜੇ ਮਤਲਬ ਇੰਨੇ ਸਾਲਾਂ ਤੋਂ ਮੈਂ ਆਪਣੇ ਅੰਦਰੋਂ ਹੀ ਅੰਦਰ ਘੋਟੇ ਹੋਏ ਨੇ। ਪਰ ਮੈਨੂੰ ਨਹੀਂ ਸੀ ਪਤਾ ਮੈਂ ਆਪਣੇ ਫਾਦਰ ਦੀ ਗੱਲ ਕਰਾਂਗੀ ਤੇ ਫਾਦਰ ਦੇ ਨਾਲ ਨਾਲ ਮੇਰੀ ਫੈਮਿਲੀ ਦਾ ਮੈਂਬਰ ਦਾ, ਹਰ ਇੱਕ ਦਾ ਜ਼ਿਕਰ ਹੋ ਜਾਏਗਾ। ਮੈਨੂੰ ਨਹੀਂ ਸੀ ਪਤਾ, ਮੈਂ ਖੁਦ ਵੀ ਨਹੀਂ ਜਾਣਦੀ ਮੈਂ ਕਿਉਂ ਕਰਿਆ। ਪਰ ਮੇਰੀ ਜਿਹੜੀ ਇਹ ਆ ਨਾ, ਇਹ ਜਿਹੜੇ ਸਾਡੇ ਇਹ ਚੀਜ਼ਾਂ ਹੁੰਦੀਆਂ ਨੇ ਬੋਲ, ਇਹਨਾਂ ਬੋਲਾਂ ਦੇ ਵਿੱਚ ਬਹੁਤ ਸ਼ਬਦ ਨਿਕਲ ਆਉਂਦੇ ਆ। ਕੁਛ ਚੰਗੇ ਹੁੰਦੇ ਨੇ, ਕੁਛ ਮਾੜੇ ਹੁੰਦੇ ਨੇ, ਤੇ ਉਹ ਕਿਤੇ ਨਾ ਕਿਤੇ ਸਾਨੂੰ ਅਟਰੈਕਟ ਕਰਦੇ ਨੇ, ਬਹੁਤ ਜ਼ਿਆਦਾ ਅਟਰੈਕਟ ਕਰਦੇ ਨੇ, ਜਿਸ ਕਾਰਨ ਮੈਨੂੰ ਕਿਤੇ ਨਾ ਕਿਤੇ ਮੈਂ ਬਹੁਤ ਫੀਲ ਹੋਈ ਸੀਰੀਅਸਲੀ। ਇਹ ਰੱਬ ਜਾਣਦਾ ਜਾਂ ਮੈਂ ਜਾਣਦੀ ਹਾਂ। ਕੱਲ੍ਹ ਸੰਡੇ ਦਾ ਦਿਨ ਸੀ, ਮੈਂ ਗੁਰੂ ਮਹਾਰਾਜ ਦੇ ਘਰ ਵੀ ਜਾਂਦੀ ਸੰਡੇ ਵਾਲੇ ਦਿਨ, ਤੇ ਜਦੋਂ ਮੈਂ ਗੁਰੂ ਮਹਾਰਾਜ ਦੇ ਘਰ ਵੀ ਗਈ, ਚਲੋ ਉਹਨਾਂ ਦਾ ਮੇਰਾ ਹਰ ਵਕਤ ਦੀ ਤਰ੍ਹਾਂ ਪ੍ਰਣਾਮ ਹੈ, ਕਿਉਂਕਿ ਮੇਰੇ ਸਤਿਗੁਰੂ ਮਹਾਰਾਜ ਜੀ, ਮੈਂ ਬਾਰ-ਬਾਰ ਕਹਿੰਦੀ, ਮੇਰੀ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਕਰਨ ਵਾਲੇ ਮੇਰੇ ਸਤਿਗੁਰੂ ਮਹਾਰਾਜ ਜੀ ਹੈ। ਮੈਂ ਤਾਂ ਕੁਛ ਵੀ ਨਹੀਂ ਹੈਗੀ, ਉਹਨਾਂ ਬਗੈਰ ਕੁਛ ਵੀ ਨਹੀਂ। ਤੇ ਮੈਂ ਗੁਰੂ ਮਹਾਰਾਜ ਦੇ ਘਰੋਂ ਕੱਲ੍ਹ ਆਈ ਸੀ ਤੇ ਆ ਕੇ ਜਦੋਂ ਮੈਂ ਦੇਖਿਆ ਕਿ ਹੈਪੀ ਡੇ ਦਾ ਟਾਈਮ ਚੱਲ ਰਿਹਾ ਤੇ ਆਪਣੇ ਪਿਤਾ ਜੀ ਨੂੰ ਯਾਦ ਕਰਨ ਦਾ ਇੱਕ ਸੁਨੇਹਾ ਮੌਕਾ ਜਿਹੜਾ ਕਿ ਮੈਂ ਜ਼ਰੂਰੀ ਸਮਝਿਆ, ਨਾ ਹੋ ਕੇ ਵੀ ਜ਼ਰੂਰੀ ਸਮਝਿਆ। ਇਸ ਕਾਰਨ ਕਿ ਕਹਿੰਦੇ ਨੇ ਦਿਲ ਦੀਆਂ ਗੱਲਾਂ ਜੋ ਮਨ ਦੇ ਵਿੱਚ ਹੋਣ, ਉਹ ਕਲੀਅਰ ਕਰ ਦੇਣੀਆਂ ਹੀ ਚੰਗੀਆਂ ਹੁੰਦੀਆਂ ਨੇ। ਤੇ ਜੇ ਅਸੀਂ ਕਲੀਅਰ ਨਾ ਕਰੀਏ ਤੇ ਉਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਸਾਡੇ ਦਿਮਾਗ ਦੇ ਵਿੱਚ ਰਿੱਝਦੀਆਂ ਰਹਿੰਦੀਆਂ ਨੇ ਤੇ ਰਿੱਝ ਰਿੱਝ ਕੇ, ਰਿੱਝ ਰਿੱਝ ਕੇ ਸਾਨੂੰ ਹੋਰ ਵੀ ਜ਼ਿਆਦਾ ਇਮੋਸ਼ਨਸ ਕਰ ਦਿੰਦੀਆਂ ਨੇ ਕਿ ਜਿਹੜਾ ਇਨਸਾਨ ਦਾ ਆਪਣੇ ਪਰਿਵਾਰ, ਗ੍ਰਹਿਸਤੀ, ਫੈਮਿਲੀ ਪਰ ਕਿਤੇ ਵੀ ਦਿਲ ਨਹੀਂ ਲੱਗਦਾ, ਕਿਤੇ ਵੀ ਨਹੀਂ। ਇਸ ਲਈ ਮੈਂ ਬਹੁਤ ਜ਼ਰੂਰੀ ਨਹੀਂ ਸਮਝਿਆ ਕਿ ਮੈਂ ਮਤਲਬ ਇਹ ਇਮੋਸ਼ਨਸ ਆਪਣੇ ਅੰਦਰ ਰੱਖਾਂ, ਇਸ ਲਈ ਮੈਂ ਸਾਰੇ ਇਮੋਸ਼ਨਸ ਕਲੀਅਰ ਕਰ ਦਿੱਤੇ ਸਾਰੇ। ਤੇ ਬਾਕੀ ਤੁਸੀਂ ਪਰਿਵਾਰ ਸਮੇਤ ਸਭ ਕਿਵੇਂ ਹੋ? ਮੈਨੂੰ ਆਪਣੇ ਆਪਣੇ ਘਰ ਵਿੱਚ ਸਾਰੇ ਦੱਸਣਾ, ਤੰਦਰੁਸਤ ਹੋ, ਠੀਕ ਠਾਕ ਹੋ? ਸੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਦੇ ਵਿੱਚ ਰੱਖੇ। ਬਾਕੀ ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਤੁਸੀਂ ਆਪਣਾ ਹਰ ਵਕਤ, ਹਰ ਸਮਾਂ ਵਧੀਆ ਵਧੀਆ ਕਮੈਂਟਸ ਦਿਆ ਕਰੋ, ਮੇਰੀ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰਸ ਕਰਿਆ ਕਰੋ। ਜਿੰਨਾ ਮੇਰਾ ਵੀਡੀਓ ਸ਼ੇਅਰਸ ਕਰੋਗੇ, ਓਨਾ ਵੀਡੀਓ ਮੇਰਾ ਅਪਡੇਟ ਜ਼ਿਆਦਾ ਅੱਗੇ ਅੱਗੇ ਵਧੇਗਾ। ਸੋ ਬਾਕੀ ਕਿਸੇ ਵੀ ਬੋਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮਿਸਟੇਕਸ ਹੋ ਗਈ ਹੋਵੇ ਤਾਂ ਦਿਲੋਂ ਤੁਹਾਡੇ ਕੋਲੋਂ ਮਾਫੀ ਹੈ। ਧੰਨਵਾਦ, thank you so much ਜੀ।